ਜਿਹੜੀ ਚੀਜ਼ ਬਾਰੇ ਤੁਸੀਂ ਜ਼ਿਆਦਾ ਸੋਚੋਗੇ, ਉਹ ਸੱਚ ਕਿਵੇਂ ਹੁੰਦੀ ਹੈ? ਇਹ ਕਹਾਣੀ ਸਾਡੇ ਵਿਚਾਰ ਦੀ ਤਾਕਤ ਨੂੰ ਦਰਸਾਉਂਦੀ ਹੈ ਕਿ ਸਾਡੀ ਸੋਚ ਸਿਰਫ਼ ਸਾਡੇ ਦਿਮਾਗ ਤੱਕ ਸੀਮਤ ਨਹੀਂ ਹੁੰਦੀ, ਇਹ ਸਾਡੇ ਵਾਤਾਵਰਣ ਅਤੇ ਜੀਵਨ 'ਤੇ ਗਹਿਰਾ ਅਸਰ ਪਾਉਂਦੀ ਹੈ। ਇਸ ਗੱਲ ਨੂੰ ਸਮਝਣ ਲਈ ਇੱਕ ਦਿਲਚਸਪ ਕਹਾਣੀ ਸੁਣਾਉਂਦੇ ਹਾਂ। ਪਿੰਡ ਦਾ ਇੱਕ ਰਵੀ ਨਾਮ ਦਾ ਗਰੀਬ ਕਿਸਾਨ ਰਹਿੰਦਾ ਸੀ। ਰਵੀ ਦੀ ਜ਼ਿੰਦਗੀ ਅਸਮ ਭਰਪੂਰ ਸੀ, ਪਰ ਉਹ ਆਪਣੇ ਸੁਪਨਿਆਂ ਦੇ ਪਿੱਛੇ ਦੌੜਦਾ ਸੀ। ਉਹ ਹਮੇਸ਼ਾ ਇੱਕ ਵੱਡੇ ਖੇਤ ਅਤੇ ਵੱਡੇ ਮਜ਼ਬੂਤ ਘਰ ਦਾ ਸੁਪਨਾ ਦੇਖਦਾ, ਪਰ ਉਹ ਇਸ ਨੂੰ ਹਾਸਲ ਕਰਨ ਲਈ ਹਮੇਸ਼ਾ ਧਨ ਦੀ ਕਮੀ ਦਾ ਗਿਲਾ ਕਰਦਾ। ਰਵੀ ਦੀ ਇੱਕ ਆਦਤ ਸੀ, ਉਹ ਹਮੇਸ਼ਾ ਆਪਣੀ ਗਰੀਬੀ ਨੂੰ ਯਾਦ ਕਰਦਾ ਅਤੇ ਕਹਿੰਦਾ, "ਮੇਰੇ ਕੋਲ ਕੁਝ ਵੀ ਨਹੀਂ, ਮੈਂ ਕਦੋਂ ਆਪਣੇ ਵੱਡੇ ਘਰ ਅਤੇ ਵੱਡੇ ਖੇਤ ਦੇਖਾਂਗਾ?" ਉਸ ਦੇ ਦੋਸਤ ਵੀ ਹਮੇਸ਼ਾ ਉਸ ਦੇ ਸੰਗ ਬੈਠਦੇ ਅਤੇ ਇਸੇ ਗੱਲ ਦੀ ਚਰਚਾ ਕਰਦੇ। ਰਵੀ ਦੀ ਇਹ ਆਦਤ ਦਿਨੋਂ-ਦਿਨ ਉੱਚਾ ਪ੍ਰਭਾਵ ਪਾਉਂਦੀ ਗਈ। ਉਹ ਹਰ ਰੋਜ਼ ਆਪਣੇ ਹਾਲਾਤਾਂ ਨੂੰ ਹੀ ਬੁਰਾ ਬੋਲਦਾ ਅਤੇ ਇਹ ਵਿਸ਼ਵਾਸ ਕਰਨ ਲੱਗਾ ਕਿ ਕਦੇ ਉਸ ਦੀ ਜ਼ਿੰਦਗੀ ਨਹੀਂ ਬਦਲ ਸਕਦੀ। ਇੱਕ ਦਿਨ ਉਸ ਪਿੰਡ ਵਿੱਚ ਇੱਕ ਸਾਧੂ ਆਇਆ। ਸਾਧੂ ਬਹੁਤ ਹੀ ਗਿਆਨਵਾਨ ਸੀ। ਪਿੰਡ ਦੇ ਲੋਕ ਉਸ ਨੂੰ ਆਪਣੀਆਂ ਮੁਸ਼ਕਲਾਂ ਦੱਸਣ ਲਈ ਜਾਣ ਲੱਗੇ। ਰਵੀ ਨੂੰ ਵੀ ਕਿਸੇ ਨੇ ਕਿਹਾ ਕਿ ਸਾਧੂ ਕੋਲ ਜਾ ਕੇ ਆਪਣੀਆਂ ਸਮੱਸਿਆ ਬਿਆਨ ਕਰ, ਸ਼ਾਇਦ ਉਹ ਕੋਈ ਰਾਹ ਦੱਸੇ। ਰਵੀ ਆਪਣੇ ਹਾਲਾਤਾਂ ਨੂੰ ਬਿਆਨ ਕਰਨ ਨੂੰ ਸਾਧੂ ਦੇ ਪਾਸ ਪਹੁੰਚਿਆ। ਉਸ ਨੇ ਕਿਹਾ, "ਮਹਾਰਾਜ, ਮੈਂ ਗਰੀਬ ਹਾਂ। ਮੇਰੇ ਕੋਲ ਨਾ ਪੈਸਾ ਹਨ, ਨਾ ਕੋਈ ਵੱਡਾ ਖੇਤ। ਮੇਰੀ ਜ਼ਿੰਦਗੀ ਬਹੁਤ ਦੁਖਦਾਈ ਹੈ। ਮੈਂ ਸਦਾ ਇਸ ਗੱਲ ਦਾ ਹੀ ਸੋਚਦਾ ਹਾਂ ਕਿ ਕਦੋਂ ਮੇਰਾ ਸੁਪਨਾ ਸੱਚ ਹੋਵੇਗਾ।" ਸਾਧੂ ਨੇ ਧੀਰਜ ਨਾਲ ਸੁਣਿਆ ਅਤੇ ਕਿਹਾ, "ਪੁੱਤਰ, ਤੇਰੀ ਗਰੀਬੀ ਦਾ ਕਾਰਨ ਤੂੰ ਖੁਦ ਹੈ। ਜਿਹੜੀ ਚੀਜ਼ ਬਾਰੇ ਤੂੰ ਸਵੇਰੇ ਸੋਚਦਾ ਹਾਂ, ਉਹੀ ਤੂੰ ਆਪਣੇ ਜੀਵਨ ਵਿੱਚ ਖਿੱਚ ਲੈਂਦਾ ਹਾਂ। ਤੂੰ ਹਰ ਰੋਜ਼ ਆਪਣੀ ਗਰੀਬੀ ਬਾਰੇ ਸੋਚਦਾ ਹਾਂ, ਇਸ ਕਰਕੇ ਤੇਰਾ ਮਨ ਤੇਰੀ ਗਵਾਹੀ ਭਰਦਾ ਹੈ। ਜੇ ਤੂੰ ਆਪਣੇ ਸੁਪਨੇ ਦੀ ਤਸਵੀਰ ਦਿਲੋਂ-ਦਿਲ ਬਣਾਉਣ ਲੱਗੇ ਤਾਂ ਇਹ ਗੱਲ ਸੱਚ ਬਣ ਸਕਦੀ ਹੈ।" ਰਵੀ ਨੂੰ ਇਹ ਗੱਲ ਅਜੇ ਸਮਝ ਨਹੀਂ ਆਈ। ਸਾਧੂ ਨੇ ਉਸ ਨੂੰ ਇੱਕ ਤਜਰਬਾ ਕਰਨ ਲਈ ਕਿਹਾ, "ਤੂੰ ਅਗਲੇ ਚਾਲੀ ਦਿਨ ਤੱਕ ਹਰ ਰੋਜ਼ ਆਪਣੇ ਆਪ ਨੂੰ ਇਹ ਵਿਸ਼ਵਾਸ ਦਿਲਾ ਕਿ ਤੇਰਾ ਵੱਡਾ ਘਰ ਹੈ, ਤੇਰੇ ਖੇਤ ਸਿਰਫ਼ ਤੇਰੇ ਹਨ, ਤੇਰਾ ਜੀਵਨ ਸਫਲ ਹੈ। ਹਮੇਸ਼ਾ ਦਿਨ ਦੀ ਸ਼ੁਰੂਆਤ ਇਸ ਸੋਚ ਨਾਲ ਕਰ ਅਤੇ ਦਿਨ ਦਾ ਅੰਤ ਵੀ ਇਹ ਗੱਲ ਸੋਚਦੇ ਕਰ। ਆਪਣੀ ਜ਼ਿੰਦਗੀ ਵਿੱਚ ਮਾੜੀਆਂ ਗੱਲਾਂ ਜਾਂ ਮਾੜੇ ਵਿਚਾਰਾਂ ਲਈ ਕੋਈ ਜਗ੍ਹਾ ਨਾ ਛੱਡ।" ਰਵੀ ਨੇ ਸੋਚਿਆ ਕਿ ਇਸ ਵਿੱਚ ਕੋਈ ਹਾਨੀ ਨਹੀਂ। ਉਸ ਨੇ ਸਾਧੂ ਦੀ ਗੱਲ ਮੰਨੀ ਅਤੇ ਤਜਰਬਾ ਸ਼ੁਰੂ ਕੀਤਾ। ਸ਼ੁਰੂ ਦੇ ਦਿਨਾਂ ਵਿੱਚ ਉਸ ਨੂੰ ਇਹ ਗੱਲ ਬੇਵਕੂਫ਼ੀ ਲੱਗੀ, ਪਰ ਜਿਵੇਂ-ਜਿਵੇਂ ਉਹ ਇਸ ਗੱਲ ਨੂੰ ਕਰਦਾ ਰਿਹਾ, ਉਹ ਆਪਣੀ ਜ਼ਿੰਦਗੀ ਵਿੱਚ ਇੱਕ ਇਹੋ ਜਿਹਾ ਆਤਮ-ਵਿਸ਼ਵਾਸ ਮਹਿਸੂਸ ਕਰਨ ਲੱਗਾ ਜੋ ਕਦੇ ਪਹਿਲਾਂ ਨਹੀਂ ਸੀ। ਉਹ ਆਪਣੇ ਕੰਮ ਨੂੰ ਨਵੇਂ ਜਜ਼ਬੇ ਨਾਲ ਕਰਨ ਲੱਗਾ। ਉਸ ਦੇ ਦਿਨ ਬਿਹਤਰ ਹੋਣ ਲੱਗੇ। ਕੁਝ ਹਫ਼ਤਿਆਂ ਦੇ ਅੰਦਰ ਰਵੀ ਦੇ ਖੇਤ ਵਿੱਚ ਉਤਪਾਦਨ ਵਧਣ ਲੱਗਾ। ਉਸ ਨੂੰ ਅਚਾਨਕ ਇੱਕ ਨਵੀਂ ਜ਼ਮੀਨ ਖਰੀਦਣ ਦਾ ਮੌਕਾ ਮਿਲਿਆ। ਜਦ ਉਹ ਆਪਣੇ ਸਾਥੀ ਕਿਸਾਨਾਂ ਨਾਲ ਸਾਂਝੇ ਵਿੱਚ ਕੰਮ ਕਰਨ ਲੱਗਿਆ, ਉਸ ਦੇ ਸੁਪਨੇ ਹੌਲੀ-ਹੌਲੀ ਸੱਚਾਈ ਵੱਲ ਬਦਲ ਰਹੇ ਸਨ। ਚਾਲੀਵੇਂ ਦਿਨ ਤੇ ਰਵੀ ਨੇ ਸੋਚਿਆ, ਸਾਧੂ ਸਹੀ ਕਹਿੰਦਾ ਸੀ। ਹੁਣ ਜਿਹੜੀ ਚੀਜ਼ ਬਾਰੇ ਮੈਂ ਸੋਚਦਾ ਹਾਂ, ਉਹ ਸੱਚ ਹੋਣ ਲੱਗ ਪਈ ਹੈ। ਮੈਂ ਗਰੀਬੀ ਦੀ ਥਾਂ ਸਫਲਤਾ ਬਾਰੇ ਸੋਚਿਆ, ਇਹ ਲਈ ਸਫਲਤਾ ਨੇ ਮੇਰਾ ਪੱਲਾ ਫੜਿਆ ਹੈ। ਤਾਂ ਇਹ ਕਹਾਣੀ ਸਾਡੇ ਜ਼ਿੰਦਗੀ ਲਈ ਸੀਖ ਹੈ ਕਿ ਸਾਡੇ ਵਿਚਾਰ ਸਾਡੀ ਹਕੀਕਤ ਬਦਲਦੇ ਹਨ। ਜੇ ਅਸੀਂ ਹਮੇਸ਼ਾ ਨਕਾਰਾਤਮਕ ਗੱਲਾਂ ਬਾਰੇ ਸੋਚਦੇ ਹਾਂ, ਤਾਂ ਨਕਾਰਾਤਮਕ ਚੀਜ਼ਾਂ ਸਾਡੇ ਜੀਵਨ ਵਿੱਚ ਵਧਣ ਲੱਗਦੀਆਂ ਹਨ। ਪਰ ਜੇ ਅਸੀਂ ਸਫਲਤਾ ਦੀ ਸੋਚ ਲਈ ਜਗ੍ਹਾ ਬਣਾਈਏ, ਤਾਂ ਜੀਵਨ ਸਾਨੂੰ ਵਧੀਆ ਮੌਕੇ ਦਿੰਦਾ ਹੈ। ਤਾਂ ਇਸ ਕਹਾਣੀ ਦੀ ਸਿੱਖਿਆ ਇਹ ਹੈ ਕਿ ਜਿਹੜੀ ਚੀਜ਼ ਬਾਰੇ ਅਸੀਂ ਜ਼ਿਆਦਾ ਸੋਚਦੇ ਹਾਂ, ਉਹ ਸਾਡੇ ਜੀਵਨ ਦਾ ਹਿੱਸਾ ਬਣ ਜਾਂਦੀ ਹੈ। ਇਸ ਲਈ ਹਮੇਸ਼ਾ ਸੱਚੀ ਸਫਲਤਾ ਭਰੀ ਸੋਚ ਰੱਖੋ। ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਤੁਹਾਨੂੰ ਇਸ ਕਹਾਣੀ ਤੋਂ ਕੁਝ ਸਮਝ ਆਇਆ ਹੈ, ਤਾਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਜਾਇਓ।